ਦਿੱਤਾ ਕਿ ਮਿੱਤਰਾ ਕਰ, ਹੁਣ ਕੱਢ ਕੇ ਆਈਏ। ਚੱਲ।
ਲੱਗਦਾ ਜੱਗੇ ਕੀ ਮੋਟਰ ਲਈ ਜਾਂਦਾ ਪਿੰਡ 'ਚ, ਪਤਾ ਲੱਗ ਜੂ ਕੱਲ੍ਹ ਨੂੰ। ਓ ਬਾਬਾ ਗੁਰਦਾਸ, ਬਾਬਾ ਗੁਰਦਾਸ, ਘਰੇ ਹੀ ਆ? ਹੋਰ ਬਾਬਾ, ਠੀਕ ਆ?
ਹਾਂ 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 ਸ਼ੇਰਾ, ਵਧੀਆ।
ਬਾਬਾ, ਮੈਂ ਤੈਨੂੰ ਮੈਂਬਰ ਦੇ ਤੌਰ ਤੇ ਗੱਲ ਦੱਸਣ ਆਇਆ।
ਅੱਛਾ।
ਆਪਣੇ ਪਿੰਡ 'ਚ ਚੋਰੀ ਹੋ ਗਈ ਜੱਗੇ ਜੱਟ ਦੀ ਮੋਟਰ ਦੀ।
ਅੱਛਾ।
ਹਾਂ, ਬੰਦਾ ਮੈਂ ਵੇਖ ਲਿਆ।
ਕਿਹਨੇ ਕੀਤੀ, ਪਤਾ ਹੈ?
ਹਾਂ।
ਅੱਛਾ ਅੱਛਾ ਅੱਛਾ।
ਹਾਂ।
ਤੂੰ ਚੁੱਪ ਕਰੀਂ ਹੁਣ, ਤੈਨੂੰ ਤਾਂ ਤੇਰੇ ਮੇਰੇ 'ਚ ਗੱਲ ਆ।
ਹਾਂ।
ਤੇ ਮੈਂ ਤੈਨੂੰ ਪਾ ਕੇ ਵਿਖਾਊਂ ਸਕੀਮ, ਨਾਲੇ ਮੰਗੇ ਚੋਰ ਤੇ, ਤੇ ਨਾਲੇ ਅੱਜ ਜੱਗੇ ਜੱਟ ਤੇ, ਠੀਕ ਹੈ?
ਠੀਕ ਹੈ ਬਾਬਾ।
ਹੈਂ? ਆ ਜਿਹੜੀ ਪੈਰਾਂ 'ਚ ਵੱਜਦੀ ਫਿਰਦੀ ਸੜੀ।
ਹਾਂ ਹਾਂ।
ਤੈਨੂੰ ਮੜ ਕੇ ਵੇਖੀਂ ਵਿਖਾਉਂਦਾ।
ਠੀਕ ਆ, ਤੇ ਮੇਰਾ ਹਿੱਸਾ ਪੱਤੀ ਰੱਖ ਲਈਂ ਬਾਬਾ ਵਿੱਚ।
ਹਿੱਸਾ ਪੱਤੀ ਤੇਰਾ ਰੱਖ ਲੂੰਗਾ।
ਹਾਂ ਹਾਂ।
ਆਪਣਾ ਤਾਂ ਜੱਗਾ ਸਿਆਂ ਨੁਕਸਾਨ ਵੀ ਵਾਹਵਾ ਹੋ ਗਿਆ, ਐਂ ਚੋ ਮੋਟਰ ਹੀ ਚੋਰੀ ਹੋ ਗਈ ਯਾਰ। ਗੁਰਦਾਸ ਕੋਲੇ ਜਾਂਦੇ ਆਂ, ਮੈਂਬਰ ਕੋਲੇ, ਉਹਨੂੰ ਕਹਿੰਦੇ ਆ ਵੀ ਆ ਜਾ ਚੱਲੀਏ ਭਰਾਵਾ, ਇਤਲਾਹ ਦੇ ਕੇ ਆਈਏ। ਗੁਰਦਾਸ ਬਾਬਾ, ਘਰੇ ਹੀ ਆ?
ਹਾਂ ਹਾਂ ਹਾਂ, ਆ ਜਾ, ਆ ਜਾ, ਲੰਘ ਆ।
ਉਹ ਘਰੇ ਹੀ ਬੈਠਾ ਏ, ਚੱਲ ਕਰਦੇ ਆ ਜਾ ਕੇ ਗੱਲ। ਹੋਰ ਜੀ ਮੈਂਬਰ ਸਾਹਿਬ, ਕੀ ਹਾਲ ਆ?
ਹੋਰ ਠੀਕ ਠਾਕ, ਵਧੀਆ। ਜੱਗੇ, ਕਿਵੇਂ ਆ?
ਵਧੀਆ ਜੀ, ਵਧੀਆ।
ਉਹ ਸੁੱਖ ਸਾਂਦ ਹੈ?
ਹਾਂਜੀ, ਸੁੱਖ ਸਾਂਦ ਆ। ਅੱਛਾ। ਥੋਡੇ ਤੇ ਕੰਮ ਆਏ ਸੀ ਇੱਕ।
ਦੱਸੋ।
ਆਪਾਂ ਯਾਰ ਥਾਣੇ ਜਾ ਕੇ ਆਉਣੇ ਥੋੜਾ ਜਿਹਾ।
ਥਾਣੇ ਕਿਵੇਂ?
ਆਪਣੀ ਯਾਰ ਮੋਟਰ ਚੋਰੀ ਹੋ ਗਈ ਨਿਆਈ ਵਾਲੀ ਆਹ।
ਆਹ ਭੁੱਲਰ ਵਾਲੀ?
ਹਾਂ ਹਾਂ।
ਇਹਦਾ 20-22 ਹਜ਼ਾਰ ਦਾ ਨੁਕਸਾਨ ਹੋ ਗਿਆ।
ਹੋ ਗਿਆ ਬਰਾੜਾ।
ਅੱਛਾ। ਹੁਣ ਫਿਰ?
ਹੁਣ ਫਿਰ ਮੈਂਬਰਾ ਜਾ ਕੇ ਆਈਏ ਫਿਰ ਆਪਾਂ।
ਥਾਣੇ?
ਹਾਂ।
ਥਾਣੇ ਜਾਣ ਦੀ ਲੋੜ ਹੀ ਨਹੀਂ।
ਕਿਉਂ?
ਪਤੰਦਰਾ, ਆ ਨਾ।
ਹਾਂ।
ਜਾਨਵਰ ਆ ਜਿਹੜਾ।
ਅੱਛਾ।
ਇਹ ਆਪਾਂ ਲਿਆਂਦਾ ਹੈ ਤਾਂ ਸੁੰਘਣ ਸ਼ਕਤੀ ਹੈ ਜੀ, ਇਹ ਤਾਂ ਸੁੰਘ ਕੇ ਉਹਦੀ ਦੱਸ ਦੂੰਗਾ, ਤੂੰ ਮਾੜੀ ਪੈੜ ਚੱਕ ਲੈਣ ਦੇ।
ਅੱਛਾ।
ਤੇਰੀ ਮੋਟਰ ਲੱਭੀ ਲੈ।
ਇੰਨਾ ਤਜਰਬਾ?
ਮੈਂ ਕਹਿੰਦਾ ਕਮਾਲਾਂ ਹੀ ਐ। ਇਹ ਤਾਂ ਇਸੇ ਕੰਮ ਨੂੰ ਲਿਆਂਦਾ, ਹੋਰ ਇਹ ਤੋਂ ਕੀ ਕਰਾਉਣਾ, ਰੋਟੀਆਂ ਖਾਣ ਨੂੰ ਲਿਆਂਦਾ ਇਹ।
ਤੇ ਚੱਲ ਚੱਲੀਏ ਫਿਰ ਆਪਾਂ।
ਚੱਲ।
ਆ ਜਾ, ਚੱਲ।
ਠੀਕ ਹੈ, ਚੱਲ, ਮੈਂ ਤਾਂ ਤੇਰੇ ਨਾਲ ਤਿਆਰ ਆ।
ਆ ਜਾ, ਆ ਜਾ।
ਤੂੰ ਪੈੜ ਮਾੜੀ ਚੱਕ ਲੈਣ ਦੇ ਇੱਥੋਂ।
ਹਾਂ।
ਮੋਟਰ ਲੱਭੀ ਲੈ।
ਚੱਲ।
ਠੀਕ ਹੈ, ਤੇ ਜਾਂਦਾ ਕਿ ਨਹੀਂ?
ਹਾਂ, ਇਹਦਾ ਬਰਾੜਾ ਵਾਕਈ ਭੱਜਿਆ ਜਾਂਦਾ ਹੈ।
ਪੂਰੀ ਇੱਧਰ।
ਹੈਂ?
ਆਈ ਮੋਟਰ ਇੱਧਰੋਂ ਆ ਕਿਤੇ।
ਹਾਂ, ਰਾਹ ਵੀ ਆਪਣਾ ਇੱਧਰ ਹੀ ਆ।
ਆ ਯਾਰ ਹਨਾ।
ਇੱਥੇ ਪੈੜਾ ਆ ਵੀ।
ਆ ਵੀਰੀ ਹਨਾ।
ਇੱਥੇ, ਇੱਥੇ, ਹਾਂ। ਇੱਥੇ ਆ ਜਾ, ਆ ਜਾ, ਹੁਣ ਤਾਂ ਲੱਭੀ ਗਈ।
ਲੱਭੀ ਹੋ ਗਈ।
ਬਸ, ਬਸ।
ਉਹ ਪਤਾ ਨੀ ਕਿਹੜੇ ਆਉਂਦੇ ਆ, ਵੇਖ ਲੈਨੇ ਆ।
ਤੇ ਲਾਈ ਤੇ ਮੰਨ ਜਾ, ਨਹੀਂ ਛਿੱਤਰ ਪਰੇਡ ਬਹੁਤ ਹੋਊ।
ਤੇ ਹੁਣ ਬਾਬਾ ਕੀ ਕਰੀਏ?
ਕੀ ਕਰੀਏ, ਲੈ ਦੇ ਕੇ ਤੇਰਾ ਖਹਿੜਾ ਛੁਡਵਾ ਦਿੰਨੇ ਆ।
ਕਿੰਨੇ ਚ?
ਉਹਦਾ 10,000 ਰੁਪਈਆ ਹੁਣ ਜਾਂ ਮੈਨੂੰ ਦੇ ਦੇ।
10,000 ਬਾਹਲਾ ਨਹੀਂ।
ਪੰਜ ਦੇ ਦੇਂਗਾ ਕੱਲ੍ਹ ਨੂੰ?
ਹਾਂ, ਕੱਲ੍ਹ ਨੂੰ ਦੇ ਦੂੰ।
ਸਰਪੰਚ ਕੋਲੇ ਮਿੰਨਤ ਤੈਨੂੰ ਕਰਨੀ ਪਊ, ਠੀਕ ਹੈ?
ਉਹਦਾ ਕਰ ਲਾਂਗੇ, ਚੱਲ।
ਖਹਿੜਾ ਤੇਰਾ ਛੁਡਾ ਦੇ, ਠੀਕ ਹੈ?
ਠੀਕ, ਠੀਕ।
ਠੀਕ। ਤੇ ਪੱਕਾ ਰਹੀਂ ਹੁਣ।
ਕੋਈ ਨਹੀਂ, ਕੋਈ ਨਹੀਂ।
ਐਵੇਂ ਰੌਲਾ ਨਾ ਪਾਈਂ ਕਿਸੇ ਕੋਲੇ। ਠੀਕ ਹੈ, ਦੱਸ ਕਿਵੇਂ ਕਰਾਉਣੀ ਹੈ?
ਬਸ ਬਈ, ਇੱਕ ਇਹ ਪੰਚਾਇਤ ਚ ਮਾਫੀ ਮੰਗ ਲਵੇ। ਠੀਕ ਆ। ਦੂਜਾ ਆਪਣੇ ਰਾਹ ਤੇ ਨਾ ਜਾਵੇ ਬਸ।
ਮਨਜ਼ੂਰ ਹੈ ਬਈ?
ਹਾਂਜੀ ਬਾਬਾ।
ਤੇਰੇ ਪੈਣੀ ਆ ਤੇਰੇ, ਜੇ ਹੁਣ ਗਲਤੀ ਕੀਤੀ ਤਾਂ। ਚੱਲ ਲਿਆ ਫੜਾ ਆਪਣੀ।
ਗੁਰਦਾਸ ਮੈਂਬਰ ਕੋਲੇ ਤਾਂ ਯਾਰ ਜਾਨਵਰ ਵੀ ਬਹੁਤ ਵਧੀਆ ਮਣਾ। ਜੇ ਆਪਾਂ ਕਿਤੇ ਉਹ ਜਾਨਵਰ ਦਾ ਸੌਦਾ ਹੀ ਕਰ ਲਈਏ ਸੱਜਣਾ, ਤੇ ਆਪਾਂ ਤਾਂ ਯਾਰ ਉਹਦੇ ਤੋਂ ਪੈਸੇ ਹੀ ਬਹੁਤ ਕਮਾ ਜਾਂਗੇ, ਹੈਂ। ਤੇ ਇੱਕ ਹੀ ਗੱਲ ਮੈਂ ਦੱਸਣੀ ਹੈ ਤੈਨੂੰ ਬਸ।
ਦੱਸ।
ਕਿੰਨੇ ਦਾ ਦੇਣਾ, ਸਹੀ ਦੱਸੀਂ ਤੂੰ।
ਸਹੀ ਦੱਸੀਂ ਯਾਰ, ਅਸਲੀ ਤਾਂ ਮੈਂ ਵੇਚਣਾ ਨਹੀਂ, ਮੈਂ ਰੁਪਈਆ ਲਾਊਂ 60,000।
ਨਾ ਤੇਰੀ ਨਾ ਮੇਰੀ, 55,000 ਦਾ ਜਾਨਵਰ ਹੋ ਗਿਆ। ਆ ਚੱਕ ਸਾਈ।
55,000 ਦਾ ਸਾਈ ਤੇ
ਆ ਫੜ, ਚੱਕ ਸਾਈ।
ਲੈ ਲਾ, ਲੈ ਲਾ ਮੈਂਬਰ, ਬਹੁਤ ਲੈ ਲਾ, ਲੈ ਲਾ, ਬਹੁਤ।
ਠੀਕ ਆ, ਠੀਕ ਆ।
ਆ ਚੱਕ।
ਇਹਨੇ ਅੱਗੇ ਵੀ ਬਹੁਤ ਕੰਮ ਕਰਨੇ ਆ।
ਬਸ ਤੂੰ ਆ ਸਾਈ ਚੱਕ, ਇਹ ਜਾਨਵਰ ਮੇਰਾ।
ਹਾਂ ਵੀ।
ਲੈ ਬਾਈ।
ਤੈਨੂੰ ਹੋਵੇ ਸਮੰਦਰਾ, ਠੀਕ ਹੈ?
ਬਸ ਠੀਕ ਹੈ।
ਆ ਲੈ ਭਾ, ਚੜ੍ਹਦੇ ਲਈ ਮੂੰਹ ਕਰ ਲਾ। ਵੇਖੀਂ ਵਾਰੇ ਨਿਆਰੇ ਹੋ ਜਾਣਗੇ ਤਾਂ।
ਠੀਕ ਆ। ਹਾਂ, ਸ਼ੇਰਾ।
ਤੇਰਾ ਹਿੱਸਾ, ਉਹ ਚੱਲ।
ਇਹ ਲੈ, ਮੈਂ ਕਿਹੜਾ ਕਿਸੇ ਕੋਲੇ ਗੱਲ ਕੀਤੀ ਸੀ।
ਤੇ ਕਰੀਂ ਨਾ।
ਨਹੀਂ ਕਰਦਾ।
ਠੀਕ ਹੈ, ਆ ਲੈ ਗਿਣ ਲਈਂ, ਠੀਕ ਹੈ।
ਚਲੋ ਚੰਗਾ ਬਾਬਾ ਫਿਰ।
ਓਕੇ ਨਾ?
ਓਕੇ। ਬਸ। ਮਿਲਦੇ ਆ ਫਿਰ ਕੱਲ੍ਹ ਨੂੰ।
ਆ ਸੜੀ ਜੀ ਕਤੀੜ ਨੇ ਕੀਤਾ ਦਾ ਕੁਝ ਹੈ ਨਹੀਂਗਾ। ਉਹ ਕਹਿੰਦੇ ਦਾ ਕੰਮ ਹੀ ਬਹੁਤ ਕੱਢਦੀ ਆ। ਉਹ ਗੁਰਦਾਸ ਮੈਂਬਰਾ ਕਰੀਆਂ।
ਥੋੜੀ ਹੈ।
ਤੇ ਚੀਜ਼ ਸਾਡੀ ਘੜੀ ਗਵਾਚੀ ਤਾਂ ਲੱਭੀ ਨਹੀਂ ਗਈ।
ਪਾਉਂਦਾ ਕੀ ਰਿਹਾ?
ਹੈਂ?
ਕੀ ਪਾਉਂਦਾ ਰਿਹਾ?
ਪਾਉਂਦਾ ਇਹਨੂੰ ਰੋਟੀ, ਬਿਸਕੁਟ, ਸਾਰਾ ਕੁਝ ਪਾਉਂਦਾ ਰਿਹਾ।
ਇੱਥੇ ਮਾਰ ਖਾ ਗਿਆ ਨਾ।
ਕੀ ਹੋ ਗਿਆ?
ਐਵੇਂ ਨਹੀਂ, ਇਹ ਸੁੰਘਣ ਸ਼ਕਤੀ ਖਰਾਬ ਕਰਤੀ ਇਹਦੀ।
ਹਾਂ।
ਹੁਣ ਇਹਨੂੰ ਮੈਂ ਕੀ ਕਰਾਂ?
ਨਹੀਂ, ਇਹ ਸੁੰਘਣ ਸ਼ਕਤੀ ਕਿਵੇਂ ਖਰਾਬ ਹੋ ਗਈ?
ਯਾਰ, ਵਿਕੇ ਮਾਲ ਦੀ ਬਾਈ ਕੋਈ ਗਾਰੰਟੀ ਨਹੀਂ ਹੁੰਦੀ।
<laughs> No, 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 no.
ਜਿੱਥੇ ਮਰਜ਼ੀ ਲੈ ਜਾ ਇਹਨੂੰ।